ਮੀਰੀ ਪੀਰੀ ਸਪੋਰਟਸ ਕਲੱਬ ਜਿਹੜਾ ਸੋਜਾ ਵੱਲੋਂ ਇਹ ਘੋੜੇ ਘੋੜੀਆਂ ਦੌੜਨ ਦਾ ਜਿਹੜਾ ਮੇਲਾ ਕਰਵਾਇਆ ਗਿਆ, ਖੇਡਾਂ ਕਰਵਾਈਆਂ ਗਈਆਂ ਨੇ, ਬਹੁਤ ਹੀ ਵਧੀਆ ਉਪਰਾਲਾ, ਕਿਉਂਕਿ ਜੇਕਰ ਨੌਜਵਾਨ ਖੇਡਾਂ ਦੇ ਨਾਲ ਜੁੜਨਗੇ ਤਾਂ ਉਹ ਨਸ਼ਿਆਂ ਤੋਂ ਦੂਰ ਰਹਿਣਗੇ, ਸਮਾਜਿਕ ਬੁਰਾਈਆਂ ਤੋਂ ਦੂਰ ਰਹਿਣਗੇ। ਪੰਜਾਬ ਸਰਕਾਰ ਵੀ, ਆਮ ਆਦਮੀ ਪਾਰਟੀ ਸਰਕਾਰ ਆ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਪਹਿਲਾਂ ਖੇਡਾਂ ਵਤਨ ਪੰਜਾਬ ਦੇ ਸ਼ੁਰੂ ਕਰਵਾਈਆਂ ਗਈਆਂ ਅਤੇ ਨਾਲ ਹੀ ਹੁਣ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹ ਵੀ ਸ਼ੁਰੂ ਕਰਵਾਈਆਂ ਜਾ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋਣ ਜਾ ਰਹੀਆਂ ਨੇ। ਅਤੇ ਇੱਕ ਬਹੁਤ ਵੱਡਾ ਉਪਰਾਲਾ, ਅਤੇ ਸਾਨੂੰ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਜਿਹੜੇ ਖੇਡ ਮੇਲੇ ਨੇ, ਵੱਖ-ਵੱਖ ਜਿਹੜੀਆਂ ਖੇਡਾਂ ਨੇ, ਉਹ ਸਾਨੂੰ ਕਰਵਾਉਣੀਆਂ ਚਾਹੀਦੀਆਂ ਨੇ। ਜਿਹੜੀ ਸਾਡੀ ਵਿਰਾਸਤ ਦੇ ਨਾਲ ਜੁੜੀਆਂ ਹੋਈਆਂ ਖੇਡਾਂ ਨੇ, ਉਹ ਸਾਡੇ ਨੌਜਵਾਨ ਜਿਹੜੀ ਪੀੜ੍ਹੀ ਆ ਭੁੱਲਦੀ ਜਾ ਰਹੀ ਆ, ਉਹਨਾਂ ਨੂੰ ਚੇਤੇ ਰੱਖਣ ਲਈ ਜਿਹੜੀਆਂ ਖੇਡਾਂ ਉਹਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਜਿਹੜੀਆਂ ਕਰਾਉਣੀਆਂ ਚਾਹੀਦੀਆਂ ਨੇ। ਅਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡਾ ਉਪਰਾਲਾ ਕਿ ਅਸੀਂ ਰੰਗਲਾ ਪੰਜਾਬ, ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਜਿਹੜੇ ਹਰ ਦਿਨ ਉਪਰਾਲੇ ਕਰ ਰਹੇ ਹਾਂ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੁੜ ਉਹੀ ਪੰਜਾਬ ਜਿਹੜਾ ਪਹਿਲਾਂ ਖੇਡਾਂ ਦੇ ਵਿੱਚ ਮੋਹਰੀ ਹੁੰਦਾ ਸੀ, ਦੇਸ਼ ਦੀ ਅਗਵਾਈ ਕਰੂਗਾ ਖੇਡਾਂ ਦੇ ਵਿੱਚ ਮੋਹਰੀ ਬਣ ਕੇ। ਅਤੇ ਪੰਜਾਬ ਸਰਕਾਰ ਵੀ ਖਿਡਾਰੀਆਂ ਨੂੰ ਵੱਡੇ ਵੱਡੇ ਜਿਹੜੇ ਇਨਾਮ ਦੇ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਖਿਡਾਰੀਆਂ ਨੂੰ ਨੌਕਰੀਆਂ ਮਿਲਣਗੀਆਂ, ਕਿਉਂਕਿ ਉਹਦੇ ਨਾਲ ਜਿਹੜਾ ਸਾਡੇ ਨੌਜਵਾਨਾਂ ਦੇ ਵਿੱਚ ਖੇਡਾਂ ਖੇਡਣ ਲਈ ਜਿਹੜਾ ਉਤਸ਼ਾਹਤ ਹੋਣਗੇ ਅਤੇ ਉਹਨਾਂ ਦੇ ਵਿੱਚ ਇੱਕ ਇਹ ਵੀ ਹੋਊਗਾ ਕਿ ਅਸੀਂ ਖੇਡਾਂ ਖੇਡਾਂਗੇ ਤਾਂ ਸਾਨੂੰ ਨੌਕਰੀਆਂ ਵੀ ਮਿਲਣਗੀਆਂ, ਕਿਉਂਕਿ ਪਹਿਲੀਆਂ ਸਰਕਾਰਾਂ ਦੀਆਂ ਗਲਤੀਆਂ ਕਾਰਨ ਜਿਹੜੀਆਂ ਖੇਡਾਂ ਬਿਲਕੁਲ ਬੰਦ ਹੋ ਗਈਆਂ ਸੀ ਅਤੇ ਨੌਜਵਾਨਾਂ ਜਿਹੜੀਆਂ ਨੌਕਰੀਆਂ ਖਿਡਾਰੀਆਂ ਨੂੰ ਮਿਲਦੀਆਂ ਸੀ ਉਹ ਵੀ ਕੋਟਾ ਬੰਦ ਕਰਤਾ ਸੀ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਹੈ, ਖਿਡਾਰੀਆਂ ਨੂੰ ਨੌਕਰੀਆਂ ਵੀ ਦੇਵੇਗੀ ਅਤੇ ਉਹਨਾਂ ਨੂੰ ਖੇਡਾਂ ਦੇ ਵਿੱਚ ਵੱਡੇ ਇਨਾਮ ਵੀ ਦੇਵੇਗੀ।
ਬਹੁਤ ਅੱਛੀ ਗੱਲ ਹੈਗੀ ਹੈ। ਆਲੇ ਦੁਆਲੇ ਜਿੰਨੇ ਵੀ ਘੋੜੇ, ਜਿੰਨੇ ਜਿੰਨਾ ਲੋਕਾਂ ਨੇ ਕਹਿੰਦੇ ਨੇ ਇਹਨਾਂ ਨੂੰ ਪਾਲਿਆ ਹੈਗਾ ਅਤੇ ਉਹਦੇ ਲਈ ਸਪੋਰਟਸ ਕਰਾਉਣਾ ਵੀ ਬਹੁਤ ਜ਼ਰੂਰੀ ਹੈ। ਅਤੇ ਕਾਲੀ ਸੌਂਜੇ ਉਹਨਾਂ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਇਸ ਗੱਲ ਦੇ ਲਈ ਢੇਰ ਸਾਰੀਆਂ ਮੁਬਾਰਕਾਂ ਨੇ ਹੈਂ, ਕਿਉਂਕਿ ਅੱਜ ਜਿਹੜੀ ਹੈਗੀ ਆ ਸਾਡਾ ਲੋੜ ਹੈ ਯੂਥ ਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾਣ ਦੀ, ਤਾਂ ਕਿ ਨਸ਼ਿਆਂ ਤੋਂ ਬਚ ਸਕਣ। ਜੱਸੀ ਹੁਣੀ ਮੇਰੇ ਨਾਲ ਖੜ੍ਹੇ ਨੇ, ਜੋ ਆਪ ਖੁਦ ਕਹਿੰਦੇ ਨੇ ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਚੇਅਰਮੈਨ ਨੇ। ਸੋ ਇਹਨਾਂ ਦੀ ਵੀ ਸਰਕਾਰ ਵੱਲੋਂ ਵੀ ਇਹਨਾਂ ਦੀ ਪੂਰੀ ਕੋਸ਼ਿਸ਼ ਹੈਗੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਸਾਡੇ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਦੀ ਵੀ ਕੋਸ਼ਿਸ਼ ਹੈਗੀ ਹੈ ਕਿ ਰੰਗਲਾ ਪੰਜਾਬ ਬਣਾਇਆ ਜਾਵੇ। ਸੋ ਇੱਕ ਵਧੀਆ ਅੱਛਾ ਸਟੈਪ ਹੈਗਾ। ਇਹਦੇ ਲਈ ਮੈਂ ਸੋਂਜੇ ਉਹਨਾਂ ਨੂੰ, ਉਹਨਾਂ ਦੇ ਨਗਰ ਨਿਵਾਸੀਆਂ ਨੂੰ, ਉਹਨਾਂ ਦੀ ਗ੍ਰਾਮ ਪੰਚਾਇਤ ਨੂੰ, ਉਹਨਾਂ ਦੇ ਸਾਰੇ ਟੀਮ ਮੈਂਬਰਸ ਨੂੰ ਢੇਰ ਸਾਰੀਆਂ ਮੁਬਾਰਕਾਂ ਦਿੰਦਾ। ਅਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਪੁਰਾਣੀਆਂ ਵਿਰਾਸਤੀ ਖੇਡਾਂ ਨੇ, ਛਿੰਝਾਂ ਨੇ, ਜਿਹਦੇ ਵਿੱਚ ਕਿਲ੍ਹਾ ਰਾਏਪੁਰ ਦੇ ਵਿੱਚ ਕਹਿੰਦੇ ਨੇ ਬੈਲ ਗੱਡੀਆਂ ਦੀਆਂ ਦੌੜਾਂ ਸਨ, ਉਹ ਸਾਡੀ ਵਿਰਾਸਤੀ ਖੇਡਾਂ ਨੇ। ਜਾਂ ਘੋੜ ਸਵਾਰੀ ਜਿਹੜੀ ਹੈਗੀ ਹੈ, ਇਹਦੀਆਂ ਰੇਸਾਂ ਜਾਂ ਇਹਨੂੰ ਵੱਖ-ਵੱਖ ਢੰਗਾਂ ਦੇ ਨਾਲ ਜਿੰਨੇ ਵੀ ਪੰਜਾਬ ਦੇ ਵਿੱਚ ਸਟੱਡ ਫਾਰਮਸ ਨੇ ਬਣੇ ਨੇ, ਉਹ ਅੱਛੇ ਲੋਕਾਂ ਨੇ ਬਣਾਏ ਨੇ। ਅਤੇ ਉਹਦੇ ਵਿੱਚ ਉਹਦਾ ਦੋ ਫਾਇਦੇ ਨੇ ਕਿ ਸਪੋਰਟਸ ਵੀ ਹੈਗੀ ਹੈ ਅਤੇ ਪਲੱਸ ਵਪਾਰ ਵੀ ਹੈਗਾ, ਦੋਨੇ ਚੀਜ਼ਾਂ ਸਾਈਮਲਟੇਨੀਅਸਲੀ ਚੱਲਦੀਆਂ ਨੇ। ਸੋ ਉਹ ਅੱਛੀ ਗੱਲ ਹੈਗੀ ਹੈ। ਅਤੇ ਪੰਜਾਬ ਦੇ ਵਿੱਚ ਰਵਾਇਤੀ ਖੇਡਾਂ ਅਤੇ ਰਵਾਇਤੀ ਸੱਭਿਆਚਾਰ ਜਿਹੜਾ ਹੈਗਾ, ਉਹਦੀ ਸਾਨੂੰ ਬਹੁਤ ਜ਼ਰੂਰਤ ਹੈ। ਜੇ ਅਸੀਂ ਉਹਨੂੰ ਛੱਡਾਂਗੇ ਤਾਂ ਅਸੀਂ ਆਪਦੀ ਪੰਜਾਬੀਅਤ ਨੂੰ ਛੱਡਾਂਗੇ, ਆਪਦੀ ਪੰਜਾਬੀ ਜ਼ਬਾਨ ਨੂੰ ਛੱਡਾਂਗੇ, ਆਪਦੇ ਪੰਜਾਬ ਨੂੰ ਛੱਡਾਂਗੇ। ਸੋ ਸਾਨੂੰ ਸਾਰਿਆਂ ਨੂੰ ਉੱਦਮ ਕਰਨਾ ਚਾਹੀਦਾ, ਰਲ ਕੇ ਉੱਦਮ ਕਰਨਾ ਚਾਹੀਦਾ ਕਿ ਅਸੀਂ ਪੰਜਾਬ ਨੂੰ ਆਪਦੇ ਵਿਰਸੇ ਦੇ ਨਾਲ ਜੋੜ ਕੇ ਰੱਖੀਏ। ਉਸ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਅਤੇ ਉਹਨੂੰ ਉਸੇ ਤਰ੍ਹਾਂ ਹੀ ਕਾਇਮ ਰੱਖੀਏ ਅਤੇ ਉਸੇ ਤਰ੍ਹਾਂ ਹੀ ਸਾਡੀ ਆਪਸੀ ਪਿਆਰ, ਭਰੋਸਾ, ਹਮਦਰਦੀ, ਸਾਂਝ ਜਿਹੜੀ ਹੈਗੀ ਹੈ ਪੂਰੀ ਲੁਕਾਈ ਦੀ, ਉਹ ਵੀ ਉਸੇ ਤਰ੍ਹਾਂ ਹੋਣੀ।
ਘੋੜਿਆਂ ਦਾ ਬਿਜ਼ਨਸ ਕਰਦੇ ਹੈਗੇ, ਘੋੜਿਆਂ ਦਾ ਵਪਾਰ ਕਰਦੇ ਹੈਗੇ। ਸਾਡਾ ਖੇਡਾਂ ਵੱਲ, ਅਸੀਂ ਖੇਡਾਂ ਵਾਲੇ ਕੰਮ 'ਚ ਨਹੀਂ ਸੀ। ਪਹਿਲੀ ਵਾਰੀ ਅਸੀਂ ਆਪਣੇ ਮੇਰੇ ਡੈਡੀ ਦੀ ਯਾਦ 'ਚ ਅਤੇ ਗੋਲਡੀ ਖੈਰੇ ਦੀ ਯਾਦ 'ਚ, ਉਹਨਾਂ ਦੀ ਯਾਦ 'ਚ ਮੀਰੀ ਪੀਰੀ ਸਪੋਰਟਸ ਕਲੱਬ ਬਣਾ ਕੇ ਪਹਿਲੀ ਵਾਰੀ ਖੇਡਾਂ ਪਿੰਡ ਦੇ ਵਿੱਚ ਕਰਵਾਈਆਂ ਨੇ। ਆਉਣ ਵਾਲੇ ਹੁਣ ਹਰ ਸਾਲ ਖੇਡਾਂ ਹੋਣਗੀਆਂ। ਸਾਰੇ ਪੰਜਾਬ 'ਚ ਹੀ ਸਾਥ ਮਿਲਿਆ, ਸਾਰੇ ਘੋੜੇ ਘੋੜੀਆਂ ਵਾਲਿਆਂ ਦਾ ਸਾਥ ਮਿਲਿਆ, ਸਾਰੇ ਘੋੜੇ ਘੋੜੀਆਂ ਵਾਲਿਆਂ ਦੇ ਸਾਥ ਨਾਲ ਹੀ ਖੇਡਾਂ ਹੋਈਆਂ ਜੀ। ਵੀਹ ਇਨਾਮ ਨੇਗੇ, ਗਿਆਰਾਂ ਹਜ਼ਾਰ ਤੋਂ ਸਟਾਰਟ ਨੇਗੇ, ਇਕਿਆਨਵੇਂ ਸੌ ਹੋ ਗਿਆ, ਇਕਹੱਤਰ ਸੌ ਹੋ ਗਿਆ, ਇਕਵੰਜਾ ਸੌ ਹੋ ਗਿਆ, ਇਕੱਤੀ ਸੌ ਹੋ ਗਿਆ, ਇੱਕੀ ਸੌ ਹੋ ਗਿਆ। ਬਾਕੀ ਘੋੜੀਆਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਅਲੱਗ ਤੋਂ ਦੇਵਾਂਗੇ ਜੀ। ਜੇ ਖੇਡਾਂ ਹੋਣਗੀਆਂ ਤਾਂ ਬੱਚਿਆਂ ਨੂੰ ਸ਼ੌਂਕ ਪਊਗਾ, ਤਾਂ ਉਹ ਖਰੀਦਣਗੇ ਵੀ, ਘੋੜੀਆਂ ਦਾ ਵਪਾਰ ਵਧੂਗਾ ਵੀ, ਘਟਣ ਦੀ ਬਜਾਏ ਵਧੂਗਾ ਇਹ। ਬੱਚੇ ਚੰਗੇ ਪਾਸੇ ਜਾਣਗੇ, ਨਸ਼ਿਆਂ ਤੋਂ ਬਚਣਗੇ।
ਘੋੜਿਆਂ ਵਾਲੇ ਹਾਂ ਅਤੇ ਜਿਹੜੀਆਂ ਦੌੜਾਂ, ਇਹ ਅਸਲ ਦੇ ਵਿੱਚ ਘੋੜਿਆਂ ਦਾ ਮੇਨ ਕੰਮ ਹੀ ਦੌੜਾਂ। ਜਿਹੜੇ ਘਰਾਂ ਦੇ ਵਿੱਚ ਬੰਨੇ ਆ ਜਾਂ ਕਿਵੇਂ ਵੀ ਆ, ਉਹ ਕਿਤੇ ਨਾ ਕਿਤੇ ਸਾਡਾ ਸ਼ੌਂਕ ਹੈ, ਪਰ ਅਸਲ ਕੰਮ ਆ ਜਿਹੜਾ ਘੋੜਿਆਂ ਦਾ ਉਹ ਦੌੜਨਾ ਹੀ ਆ। ਘੋੜ ਘੋੜ ਸਵਾਰੀ ਹੈ ਜਿਹੜੀ ਸਾਡੀ ਵਿਰਾਸਤ ਹੈ। ਸਾਡੇ ਬੱਚੇ ਕਿਤੇ ਉਹ ਨਾ ਹੋ ਜਾਣ ਵੀ ਡਰਾਕਲ ਜਿਹੇ ਹੋ ਜਾਣ। ਪਿੰਡਾਂ ਦੇ ਵਿੱਚ ਦੌੜਾਂ ਕਰਾਉਣ ਦਾ ਮਕਸਦ ਮੇਨ ਇਹੀ ਹੁੰਦਾ ਬਈ ਜਿਹੜੀ ਦੁਨੀਆ ਹੈ ਉਹ ਵੇਖੇ ਵੀ ਕਿਵੇਂ ਸਵਾਰ ਘੋੜੇ 'ਤੇ ਬੈਠਦਾ। ਸੱਤਰ ਅੱਸੀ ਦੀ ਸਪੀਡ 'ਤੇ ਜਦੋਂ ਘੋੜਾ ਦੌੜਦਾ ਤਾਂ ਸਵਾਰ ਦਾ ਜਿਹੜਾ ਪਿੰਡਾ ਉਹ ਘੋੜੇ ਨਾਲ ਟੱਚ ਨਹੀਂ ਕਰਦਾ, ਅੱਡੋ ਅੱਡ ਹੀ ਤੁਰੇ ਜਾਂਦੇ ਆ। ਤਾਂ ਉਹ ਜਿਹੜਾ ਮਤਲਬ ਘੋੜਾ ਉਹ ਪੰਜਾਹ ਸਕਿੰਟ ਦੌੜਦਾ ਨਾ ਟਰੈਕ 'ਤੇ, ਅਤੇ ਪੰਜਾਹ ਸੈਕਿੰਡ ਦੇ ਵਿੱਚੋਂ ਮਸਾਂ ਹੀ ਪੰਜ ਸੈਕਿੰਡ ਘੋੜੇ ਦੇ ਪੈਰ ਆ ਜਿਹੜੇ ਧਰਤੀ 'ਤੇ ਰਹਿੰਦੇ ਆ, ਪੰਤਾਲੀ ਸਕਿੰਟ ਉਹ ਘੋੜਾ ਹਵਾ 'ਚ ਹੀ ਰਹਿੰਦਾ। ਤਾਂ ਉਹ ਕਿਵੇਂ ਪੁਰਾਣੇ ਸਮਿਆਂ ਦੇ ਵਿੱਚ ਉਹ ਆਪਣੇ ਜਿਹੜੇ ਬਜ਼ੁਰਗ ਸੀਗੇ ਉਹ ਜਲਦੀ ਘੋੜਿਆਂ ਨੂੰ ਲੈ ਕੇ ਭਜਾਉਂਦੇ ਸੀ, ਜਾਂਦੇ ਸੀ ਜੰਗਾਂ ਯੁੱਧਾਂ 'ਚ। ਉਹ ਸਾਰੀ ਵਿਰਾਸਤ ਨੂੰ ਇੱਕ ਤਰ੍ਹਾਂ ਨਾਲ ਨਾ ਯਾਦ ਕਰਾਉਣ ਵਾਸਤੇ ਦੌੜਾਂ ਹੁੰਦੀਆਂ। ਹਾਲਾਂਕਿ ਨਾ ਹੀ ਤਾਂ ਦੌੜਾਂ ਦੇ ਇਨਾਮ ਨਾਲ ਘੋੜੇ ਪਲਦੇ ਆ, ਅਤੇ ਨਾ ਹੀ ਮਤਲਬ ਇਹ ਇੰਨਾ ਤਾਂ ਖਰਚਾ ਨਹੀਂ ਮੁੜਦਾ ਵੀ ਜੇ ਆਪਾਂ ਕਹਿ ਦਈਏ ਵੀ ਕੋਈ ਵੀ ਬੰਦਾ ਇੰਨਾ ਇਨਾਮ ਦੇ ਦੂਗਾ ਘੋੜੇ ਵਾਲਿਆਂ ਨੂੰ, ਨਹੀਂ ਦੇ ਸਕਦੇ। ਪਰ ਘੋੜਿਆਂ ਵਾਲੇ ਜਿੰਨੇ ਵੀ ਦੌੜਾਂ 'ਤੇ ਪਹੁੰਚਦੇ ਆ, ਉਹ ਸਿਰਫ ਇੱਕ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ ਵਾਸਤੇ, ਆਪਣੇ ਸੱਭਿਆਚਾਰ ਨੂੰ ਬਚਾਉਣ ਵਾਸਤੇ ਪਹੁੰਚਦੇ ਆ, ਅਤੇ ਜਿਹੜੇ ਨੌਜਵਾਨ ਉੱਥੇ ਦੇਖਣਗੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ, ਸੱਭਿਆਚਾਰ ਨਾਲ ਜੋੜਨ ਵਾਸਤੇ। ਇਹ ਜਿੰਨਾ ਵੀ ਟੀਮ ਦਾ ਸਾਰੀ ਦਾ ਤਹੱਈਆ, ਉਹ ਸਾਰੀ ਦਾ ਨਿਰਸਵਾਰਥੀ ਹੈ। ਇਹਦੇ ਵਿੱਚ ਕਿਸੇ ਦਾ ਕੋਈ ਬਿਜ਼ਨਸ ਨਹੀਂ ਗਾ ਵੀ ਕੋਈ ਬਿਜ਼ਨਸ ਪੁਆਇੰਟ ਆਫ View ਤੋਂ ਕਿਸੇ ਨੇ ਇਹ ਦੌੜਾਂ ਕਰਾਈਆਂ। ਤਾਂ ਕਰਾਉਣ ਵਾਲੇ, ਦੌੜਨ ਵਾਲੇ, ਕਮੈਂਟਰੀ ਵਾਲੇ, ਉੱਥੇ ਸਾਰੇ ਜਿੰਨੀ ਵੀ ਸਾਰੀ ਨਿਰਸਵਾਰਥੀ ਹੁੰਦਾ। ਤਾਂ ਫਿਰ ਉੱਥੇ ਜ ਜਦੋਂ ਕੋਈ ਨਿਰਸਵਾਰਥ ਕੰਮ ਹੋਵੇ ਤਾਂ ਉੱਥੇ ਫਿਰ ਦੂਰੀ ਨਹੀਂ ਦੇਖੀ ਜਾਂਦੀ। ਤਾਂ ਮੈਂ ਵੀ ਇੱਕ ਸੌ ਚਾਲੀ ਕਿਲੋਮੀਟਰ ਤੋਂ ਆਇਆ, ਤਾਂ ਮੈਨੂੰ ਵੀ ਸੁਨੇਹਾ ਮਿਲਿਆ ਵੀ ਇੱਥੇ ਦੌੜਾਂ ਹੋ ਰਹੀਆਂ, ਤਾਂ ਮੈਨੂੰ ਵੀ ਪਹੁੰਚਣਾ ਚਾਹੀਦਾ। ਤਾਂ ਜਿੰਨੇ ਵੀ ਆ ਬਸ ਇੱਥੇ ਜਿੰਨੇ ਵੀ ਇਕੱਠੇ ਹੋਣਗੇ, ਤੁਹਾਨੂੰ ਵੀ ਜਿਵੇਂ ਬਲਬ ਦੇ ਕੋਲੇ ਭਮੱਕੜ ਆ ਜਿਹੜੇ, ਉਹ ਕੋਈ ਐਂ ਤਾਂ ਨਹੀਂ ਵੀ ਬਲਬ ਲੈ ਚੱਕਣ ਆਏ ਹੁੰਦੇ ਆ, ਉਹ ਤਾਂ ਬਸ ਉੱਥੇ ਸੜਨ ਹੀ ਆਏ ਵੇ ਹੁੰਦੇ ਆ। ਐਵੇਂ ਆ ਇੱਥੇ ਜਿੰਨੇ ਵੀ ਆਉਣਗੇ ਸਾਰੇ ਬਸ ਘੋੜਿਆਂ ਦੇ ਆਸ਼ਿਕ ਹੀ ਆ, ਬਸ ਭਮੱਕੜ ਹੀ ਆ, ਜਗਦਾ ਬਲਬ ਦਿਖਿਆ ਤੇ ਆ ਗਏ।
ਕਿੰਨੀ ਕੀਮਤ ਦੇ ਘੋੜੇ ਆ?
ਦੋ ਚੀਜ਼ਾਂ ਹੁੰਦੀਆਂ ਜੀ ਕਦੇ ਵੀ, ਇੱਕ ਕੀਮਤੀ ਹੁੰਦਾ ਅਤੇ ਇੱਕ ਮਹਿੰਗਾ ਹੁੰਦਾ। ਮਹਿੰਗਾ ਉਹ ਹੁੰਦਾ ਜਿਹੜੀ ਜਿਹਨੂੰ ਸਾਡੀ ਜੇਬ ਖਰੀਦ ਨਾ ਸਕਦੀ ਹੋਵੇ, ਅਤੇ ਕੀਮਤੀ ਉਹ ਹੁੰਦਾ ਜਿਹਨੂੰ ਕਿਸੇ ਦੀ ਜੇਬ ਖਰੀਦ ਨਾ ਸਕਦੀ ਹੋਵੇ ਸਾਡੇ ਤੋਂ। ਅਤੇ ਇਹ ਘੋੜੇ ਕੀਮਤੀ ਆ ਸਾਡੇ ਲਈ, ਮਹਿੰਗੇ ਨਹੀਂ ਕਹਿ ਸਕਦੇ। ਅਸੀਂ ਜੇ ਘੋੜੇ ਰੱਖਣ ਵਾਲੇ ਮੁਨੀਮ ਨਹੀਂ ਗੇ, ਅਸੀਂ ਹਿਸਾਬ ਨਹੀਂ ਕਰਦੇ। ਸਾਡੇ ਤਾਂ ਘੋੜੇ ਖੁਰਨੀਆਂ 'ਚੋਂ ਖਾਂਦੇ ਘੱਟ ਆ ਅਤੇ ਡੋਲਦੇ ਜ਼ਿਆਦਾ। ਸਾਡੇ ਬਜ਼ੁਰਗਾਂ ਨੇ ਸਿਖਾਇਆ ਹੀ ਇਹ ਆ ਵੀ ਇਹਨਾਂ ਦਾ ਖਾਧਾ ਨਹੀਂ ਲੱਗਦਾ, ਇਹਨਾਂ ਦਾ ਡੋਲਿਆ ਲੱਗਦਾ। ਤਾਂ ਇਸ ਮਸਲਿਆਂ ਦੇ ਵਿੱਚ ਅਸੀਂ ਮੁਨੀਮ ਨਹੀਂ ਗੇ ਵੀ ਅਸੀਂ ਤੁਹਾਨੂੰ ਜੋੜ ਲਾ ਕੇ ਦੱਸੀਏ ਕਿ ਇੰਨਾ ਇਹਦੀ ਐਮ ਆਰ ਪੀ ਇਹ ਆ। ਅਸੀਂ ਇਹ ਕਹਿ ਸਕਦੇ ਵੀ ਸਾਡੇ ਲਈ ਇਹ ਕੀਮਤੀ ਆ, ਕੀਮਤੀ ਨਹੀਂ ਬੇਸ਼ਕੀਮਤੀ ਆ। ਪਬਲਿਕ ਜਿੰਨਾ ਸਾਡੀ ਵਿਰਾਸਤ ਹੈ ਜੀ, ਜਦੋਂ ਜਿੰਨਾ ਚਿਰ ਅਸੀਂ ਜੁੜੇ ਰਹਾਂਗੇ ਸਾਡਾ ਸੱਭਿਆਚਾਰ ਜਿਉਂਦਾ। ਸਾਨੂੰ ਜਿਹੜਾ ਹੈਗਾ ਸਾਡਾ ਘੋੜਾ ਸਾਡੇ ਸੁਭਾਅ ਨੂੰ ਦਰਸਾਉਂਦਾ ਹੈ, ਸਾਡੇ ਗੁਰੂਆਂ ਦੀ ਨਿਸ਼ਾਨੀ ਆ। ਖਾਸ ਤੌਰ 'ਤੇ ਜਿਹੜਾ ਸਾਡਾ ਘੋੜਾ, ਪੰਜਾਬੀ ਘੋੜਾ, ਮਾਰਵਾੜੀ ਘੋੜਾ, ਨੁਕਰਾ ਘੋੜਾ, ਇਹ ਤਾਂ ਖਾਸ ਤੌਰ 'ਤੇ ਸਾਡੇ ਸੁਭਾਅ ਨਾਲ ਬਹੁਤ ਮੇਲ ਖਾਂਦਾ। ਆਮ ਤੌਰ 'ਤੇ ਅੰਗਰੇਜ਼ ਇਹਨੂੰ ਬਦਮਾਸ਼ ਘੋੜਾ ਕਹਿ ਦਿੰਦੇ ਆ ਵੀ ਇਹ ਤਾਂ ਜੀ ਬਦਮਾਸ਼ ਘੋੜਾ, ਅੜਬ ਘੋੜਾ। ਪਰ ਸਾਨੂੰ ਅੜਬ ਨੂੰ ਹੀ ਠੀਕ ਕਰਨਾ ਸਾਨੂੰ ਸਵਾਦ ਆਉਂਦਾ। ਦੁਨੀਆ ਇਹਦੇ ਬਾਰੇ ਜੋ ਵੀ ਸੋਚਦੀ ਹੋਵੇ, ਪਰ ਜਿਹੜਾ ਸਾਡਾ ਘੋੜਾ ਸਾਨੂੰ ਐਂ ਲੱਗਦਾ ਵੀ ਦੁਨੀਆ ਦਾ ਸਭ ਤੋਂ ਬੈਸਟ ਘੋੜਾ, ਅਤੇ ਇਹਨੂੰ ਸਾਂਭਣਾ, ਇਸ ਵਿਰਾਸਤ ਨੂੰ ਸਾਂਭਣਾ, ਇਹਦਾ ਸੁਨੇਹਾ ਅਗਲੀ ਪੀੜ੍ਹੀ ਨੂੰ ਅਸੀਂ ਦਿੰਦੇ ਹਾਂ। ਹਰ ਟੂਰਨਾਮੈਂਟ 'ਤੇ ਦੇਈਦਾ, ਹਰ ਵੀਡੀਓ 'ਚ ਦੇਈਦਾ, ਤਾਂ ਅੱਜ ਵੀ ਦਿੰਦੇ ਹਾਂ ਜੀ ਇਹ ਸੁਨੇਹਾ ਕਿ ਆਪਾਂ ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਣਾ। ਬਹੁਤ ਵੱਡੀ ਗੱਲ ਹੈ ਜੀ। ਮਤਲਬ ਪੁੱਤ ਹਮੇਸ਼ਾ ਹੀ ਪਿਓਆਂ ਦੇ ਸੁਪਨੇ ਪੂਰੇ ਕਰਦੇ ਆਏ ਆ। ਅਤੇ ਇਹ ਇੱਕ ਦੇਖੋ, ਇਹ ਐਂ ਨਹੀਂ ਹੋ ਰਿਹਾ ਵੀ ਇਹਨਾਂ ਬਾਈ ਹੋਣਾ ਨੇ ਆਪਣੇ ਬਾਪ ਦਾ ਸੁਪਨਾ ਪੂਰਾ ਕੀਤਾ, ਇਹ ਸੁਪਨਾ ਹੋਰ ਬੱਚਿਆਂ ਨੂੰ ਮਿਲਣਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਉੱਥੇ ਬੱਚੇ ਜਾਣਗੇ, ਉਹਨਾਂ ਨੂੰ ਇਹ ਸੁਨੇਹਾ ਮਿਲਣਾ ਕਿ ਆਪਦੇ ਬਾਪ ਦਾ ਨਾਂ ਉੱਚਾ ਐਵੇਂ ਕਰੀਦਾ। ਇਹਨਾਂ ਨੇ ਇਕੱਲਾ ਆਪਣਾ ਸੁਪਨਾ ਜਾਂ ਆਪਣੇ ਬਾਪੂ ਦਾ ਸੁਪਨਾ ਨਹੀਂ ਪੂਰਾ ਕੀਤਾ, ਇਹਨਾਂ ਨੇ ਪਤਾ ਨਹੀਂ ਕਿੰਨਿਆਂ ਨੂੰ ਸੁਪਨਾ ਵੰਡ ਦੇਣਾ, ਜਿਹੜਾ ਇੱਕ ਅਨਵਿਜ਼ੀਬਲ ਮੈਸੇਜ ਰਹਿ ਜਾਣਾ ਦੁਨੀਆ ਦੇ ਵਿੱਚ। ਉਹ ਅਨਵਿਜ਼ੀਬਲ ਮੈਸੇਜ ਇਹ ਹੋਊਗਾ ਕਿ ਪ ਬੜੇ ਪੁੱਤਾਂ ਨੇ ਸੁਪਨਾ ਲੈ ਕੇ ਜਾਣਾ ਕਿ ਆਪਾਂ ਵੀ ਆਪਣੇ ਬਾਪੂ ਦਾ ਨਾਂ ਐਂ ਚਮਕਾਵਾਂਗੇ। ਇਹ ਇੱਕ ਬਹੁਤ ਵੱਡੀ ਗੱਲ ਹੈ ਜੀ।